ਕਹਿੰਦੇ ਸਾਰਾ ਸੰਸਾਰ ਹੀ ਆਤਮਿਕ ਮੌਤ ਵਿੱਚ ਗ੍ਰਸਤ ਹੈ ਮੂਆ ਦਾ ਮਤਲਬ ਮਰਿਆ ਹੋਇਆ ਜਦੋਂ ਇੱਕ ਸਧਾਰਨ ਜੀ ਖੇਡ ਹੈ ਇੱਕ ਤਾਂ ਹੁੰਦਾ ਹੈ ਫਿਜ਼ੀਕਲ ਡੈਥ ਸਰੀਰਕ ਮੌਤ ਇੱਥੇ ਸਰੀਰਕ ਮੌਤ ਦਾ ਜ਼ਿਕਰ ਨਹੀਂ ਇੱਥੇ ਮੂਆ ਸ਼ਬਦ ਦਾ ਮਤਲਬ ਮੰਨ ਲਓ ਕਿਸੇ ਬੰਦੇ ਤੋਂ ਆਪਾਂ ਕੋਈ ਉਮੀਦ ਰੱਖਦੇ ਹਾਂ ਵੀ ਇਹ ਸਾਡੇ ਲਈ ਜਾਂ ਇਸ ਤਰ੍ਹਾਂ ਦਾ ਕਰੈਕਟਰ ਵਾਲਾ ਬੰਦਾ ਹੋਏਗਾ ਤੇ ਆਹ ਉਮੀਦ ਆ ਸਾਨੂੰ ਇਹਦੇ ਤੋਂ ਪਰ ਅਚਾਨਕ ਸਾਨੂੰ ਝਟਕਾ ਲੱਗੇ ਵੀ ਇਹਨੇ ਤਾਂ ਉਮੀਦ ਤੇ ਖਰਾ ਤਾਂ ਕੀ ਉਤਨਾ ਉਲਟਾ ਜਿਹੜੀਆਂ ਸਾਡੀਆਂ ਆਪਣੀਆਂ ਉਮੀਦਾਂ ਸਾਨੂੰ ਵੀ ਇਹਨੇ ਤੋੜ ਦਿੱਤੀਆਂ ਯਾਨੀ ਜਿਹਨੂੰ ਗਹਿਰਾ ਝਟਕਾ ਲੱਗੇ ਜਿਸ ਬੰਦੇ ਕੋਲੋਂ ਤੁਹਾਨੂੰ ਸੰਤਾਪ ਦੁੱਖ ਤਕਲੀਫ ਤੋਂ ਬਿਨਾ ਕੁਝ ਨਾ ਮਿਲੇ ਇਹ ਕੋ ਹੁੰਦਾ ਹੈ ਜਿਹੜਾ ਤੁਹਾਨੂੰ ਸੁੱਖ ਨਹੀਂ ਦਿੰਦਾ ਪਰ ਤੁਹਾਨੂੰ ਸੰਤਾਪ ਵੀ ਨਹੀਂ ਚੱਲਣਾ ਪੈਂਦਾ ਉਹਦੀ ਵਜ੍ਹਾ ਕਰਕੇ ਇੱਕ ਮਨੁੱਖ ਹੈ ਸੁੱਖ ਦੇਣ ਦੀ بجائے ਉਹਨੇ ਉਲਟਾ ਸੰਤਾਪ ਤਕਲੀਫ ਤੇ ਉਲਝਣ ਪੈਦਾ ਕਰ ਲਈ ਤੁਹਾਡੀ ਜ਼ਿੰਦਗੀ ਦੁੱਬਰ ਕਰ ਦਿੱਤੀ ਉਹਨੇ ਤਕਲੀਫ ਮਈ ਕਰ ਦਿੱਤੀ ਬਾਰ-ਬਾਰ ਫਿਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਲਗਾਤਾਰ ਹੀ ਉਹਦਾ سلسلہ ਇਹੋ ਚੱਲਦਾ ਹੈ ਆਪਾਂ ਉਹਨੂੰ ਪਤਾ ਕੀ ਕਹਿੰਨੇ ਸਾਡੀ ਬੋਲੀ ਦੇ ਮੁਹਾਵਰੇ ਨੇ ਤੂੰ ਅੱਜ ਤੋਂ ਮੇਰੇ ਲਈ ਮਰ ਗਿਆ ਇਹਦਾ ਮਤਲਬ ਪਤਾ ਕੀ ਹੁੰਦਾ ਵੀ ਮੇਰੇ ਜੀਵਨ ਚੋਂ ਤੇਰੇ ਲਈ ਕੋਈ ਥਾਂ ਨਹੀਂ ਕੋਈ ਸਪੇਸ ਨਹੀਂ ਕੋਈ ਅਹਿਮੀਅਤ ਨਹੀਂ ਕੋਈ ਵਕਤ ਨਹੀਂ ਜਾਨੀ ਤੇਰੇ ਹੋਣ ਜਾਂ ਨਾ ਹੋਣ ਨਾਲ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੂੰ ਹੋਵੇਂ ਵੀ ਤਾਂ ਵੀ ਜਦੋਂ ਮੇਰੇ ਜੀਵਨ ਚ ਤੇਰੇ ਲਈ ਥਾਂ ਹੀ ਕੋਈ ਨਹੀਂ ਮੇਰੀ ਜ਼ਿੰਦਗੀ ਚ ਤੇਰੀ ਅਹਿਮੀਅਤ ਹੀ ਕੋਈ ਨਹੀਂ ਤੇਰੀ ਵਕਤ ਹੀ ਕੋਈ ਨਹੀਂ ਤੇ ਨਾ ਹੀ ਤੇਰੇ ਤੋਂ ਉਮੀਦ ਹੈ ਕੋਈ ਗਾਣੀ ਖਤਮ ਹੋ ਗਈ ਤੇਰੇ ਹੋਣ ਨਾਲ ਵੀ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਨਾ ਹੋਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਜਿਵੇਂ ਦਰਕਨਾਰ ਕਰਦਾ ਮੂਹਾਂ ਸਭ ਸੰਸਾਰ ਕਬੀਰ ਜੀ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਮਿਰਤਕ ਹੈ ਤੁਸੀਂ ਉਮੀਦ ਨਹੀਂ ਪਾਲ ਸਕਦੇ ਇਹਨਾਂ ਤੋਂ ਕਿ ਇਹ ਤੁਹਾਨੂੰ ਭਗਤ ਬਣਾਉਣਗੇ ਦੁਨੀਆ ਨੇ ਕਬੀਰ ਥੋੜੀ ਬਣਾਇਆ ਦੁਨੀਆ ਚਾਹੁੰਦੀ ਤੇ ਭਗਤ ਕਬੀਰ ਜੀ ਨੂੰ ਕੋਈ ਭਗਤ ਬੰਡ ਦੇਂਦੀ ਸਗੋਂ ਦੁਨੀਆ ਤਾਂ ਆ ਕੇ ਹੱਸਦੀ ਰਹੀ ਕੋਈ ਬਰਾਦਰੀ ਦਾ ਨਾਂ ਲੈ ਕੇ ਕੋਈ ਗਰੀਬੀ ਨੂੰ ਚੜਾਉਂਦਾ ਰਿਹਾ ਕੋਈ ਕੁਝ ਕੋਈ ਕੁਝ ਕੋਈ ਕੁਝ ਦੁਨੀਆ ਤੇ ਭੂਤ ਨਾਂ ਬਿਤਾ ਲਾ ਕਹਿੰਦੀ ਐ ਦੁਨੀਆ ਤੇ ਪੱਥਰ ਬਾਜ਼ੀ ਕਰਦੀ ਐ ਸੰਸਾਰ ਦੇ ਲੋਕ ਤਾਂ ਬਖੌਲ ਉਡਾਉਂਦੇ ਮੌਜੂ ਉਡਾਉਂਦੇ ਨੇ ਗੱਲਾਂ ਹੀ ਕਰਦੇ ਨੇ ਕਿਤਨੇ ਪਰਸੈਂਟ ਲੋਕ ਹੁੰਦੇ ਨੇ ਜਦੋਂ ਤੁਸੀਂ ਸਹੀ ਰਾਹ ਤੇ ਹੋ ਤੇ ਤੁਹਾਨੂੰ ਸ਼ਾਬਾਸ਼ ਦੇਣੋਂ ਤਮਾਸ਼ਾ ਵੇਂਦੇ ਨੇ ਜੇ ਤਾਂ ਸਕਸੈਸ ਹੋ ਗਿਆ ਆਪਾਂ ਵੀ ਬੱਲੇ ਬੱਲੇ ਕਹਿ ਦੇਾਂਗੇ ਡਿਗ ਪਿਆ ਪਹਿਲਾਂ ਹੀ ਸੋਚ ਕੇ ਰੱਖਦੇ ਨੇ ਤੇ ਆਪਾਂ ਆ ਤਾਨ ਨੇ ਤੇ ਆ ਮੇਹਣੇ ਉਹਨੂੰ ਦੇਣੇ ਨੇ ਜ ਜੰਨੀ ਮਨੁੱਖ ਦੋ ਪਾਸੀ ਹਾਰ ਗਏ ਤਾਂ ਮਕੌਲੋ ਡੌਮੜਾ ਵਾਲਿਆਂ ਚ ਖਲੋ ਜਾਣਗੇ ਜਿੱਤ ਗਏ ਤੇ ਵਧਾਈ ਦੇਣ ਵਾਲਿਆਂ ਚ ਖਲੋ ਜਾਣਗੇ ਉਹਨਾਂ ਦਾ ਰੋਲ ਇੰਨਾ ਕੀ ਹੁੰਦਾ ਬਹੁਤ ਆਤ ਗਿਣਤੀ ਦਾ ਰੋਲ ਇੰਨਾਕ ਹੁੰਦਾ ਜਦੋਂ ਤੁਹਾਨੂੰ ਸਹਾਰੇ ਦੀ ਲੋੜ ਹੈ ਉਦੋਂ ਕੋਈ ਨਹੀਂ ਆਉਂਦਾ ਤਾਨੂੰ ਸ਼ਾਬਾਸ਼ ਦੇਣੀ ਆਉਂਦਾ ਸੁਝਾਓ ਦੇਣੀ ਆਉਂਦਾ ਮਦਦ ਕਰਨੀ ਆਉਂਦਾ ਜਾਂ ਉਹਨੇ ਤੁਹਾਡਾ ਅਫਸੋਸ ਕਰਨਾ ਹੈ ਤੇ ਜਾਂ ਉਹਨੇ ਤੁਹਾਨੂੰ ਵਧਾਈ ਦੇਣੀ ਉਹ ਬਸ ਵਧਾਈ ਤੇ ਅਫਸੋਸ ਦੇ ਚੱਕਰ 'ਚ ਹੀ ਹੁੰਦੇ ਨੇ ਕਿ ਜੇ 베ੜੀ ਬੰਨੇ ਲੱਗ ਗਈ ਵਧਾਈ ਦੇ ਦਿਆਂਗੇ ਡੁੱਬ ਗਈ ਤੇ ਅਫਸੋਸ ਕਰ ਲਾਂਗੇ ਹੋਰ ਕੋਈ ਰੋਲ ਨਹੀਂ ਹੋਰ ਤਾਂ ਕੋਈ ਮਤਲਬ ਨਹੀਂ ਹੈ ਗੁਰੂ ਦਾ ਕਰਤੱਵ ਪਤਾ ਕੀ ਹੈ ਗੁਰੂ ਡੁੱਬਣ ਲੱਗਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਕੋਸ਼ਿਸ਼ ਕਰਦਾ ਤੇ ਬਚਾਉਂਦਾ ਹੈ ਭੁੱਲਿਆਂ ਨੂੰ ਬਾਹੋਂ ਫੜ ਲੈਂਦਾ ਭੁੱਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਬੜ ਭਾਗੀ ਪਾਇਆ ਗੁਰੂ ਸਾਡਾ ਤਮਾਸ਼ਾ ਨਹੀਂ ਵੇਂਦਾ ਜੇ ਅਸੀਂ ਡੁੱਬ ਵੀ ਜਾਈਏ ਤੇ ਉਹ ਅਫਸੋਸ ਕਰਦਾ ਹੈ ਕਿ ਗਲਤ ਹੋਇਆ ਤੇ ਸੱਚੇ ਦਿਲੋਂ ਕਰ ਦੁਨੀਆ ਦੀ ਭੀੜ ਚ ਖਲੋ ਕੇ ਨਹੀਂ ਕਰਦਾ